ਆਮ ਆਦਮੀ ਪਾਰਟੀ ਨੇ ਅੱਜ ਜਲੰਧਰ ਵਿੱਚ ਗੁਰਮੇਹਰ ਕੌਰ ਦੇ ਹੱਕ 'ਚ ਇੱਕ ਮਾਰਚ ਕੱਢਿਆ। ਆਮ ਆਦਮੀ ਪਾਰਟੀ ਦੇ ਯੂਥ ਵਿੰਗ ਅਤੇ ਵਿਦਿਆਰਥੀ ਵਿੰਗ ਨੇ ਸਵੇਰੇ ਜਲੰਧਰ 'ਚ ਦਿੱਲੀ ਯੂਨੀਵਰਸਿਟੀ ਦੀ ਵਿਦਿਆਰਥਣ ਗੁਰਮੇਹਰ ਕੌਰ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕੀਤੀ ਅਤੇ ਏਬੀਵੀਪੀ ਦਾ ਵਿਰੋਧ ਕੀਤਾ। ਆਮ ਆਦਮੀ ਪਾਰਟੀ ਦੇ ਯੂਥ ਵਿੰਗ ਪੰਜਾਬ ਦੇ ਜਨਰਲ ਸੈਕਟਰੀ ਸੁਖਦੀਪ ਅਪਰਾ ਨੇ ਕਿਹਾ ਕਿ ਅਸੀਂ ਗੁਰਮੇਹਰ ਕੌਰ ਦੇ ਨਾਲ ਹਾਂ ਅਤੇ ਏਬੀਵੀਪੀ ਵਰਗੇ ਗੁੰਡਾ ਅਨਸਰਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹ ਆਪਣੀ ਗੁੰਡਾਗਰਦੀ ਬੰਦ ਕਰਨ। ਆਪ ਵਰਕਰਾਂ ਦੇ ਖਿਲਾਫ ਦੂਜੀ ਧਿਰ ਏਬੀਵੀਪੀ ਵੀ ਸੜਕਾਂ ਤੇ ਉਤਰੀ ਅਤੇ ਨਾਅਰੇਬਾਜ਼ੀ ਕੀਤੀ। ਮਾਹੌਲ ਵਿਗੜੇ ਨਾ, ਇਸ ਲਈ ਏਬੀਵੀਪੀ ਮੈਂਬਰਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਦੂਜੇ ਪਾਸੇ ਇੱਕ ਸੰਸਥਾ ਵੱਲੋਂ ਜਲੰਧਰ 'ਚ ਸਿਗਨੇਚਰ ਕੈਂਪੇਨ ਵੀ ਚਲਾਇਆ ਗਿਆ। ਕੁੜੀਆਂ ਇਸ ਕੈਂਪੇਨ 'ਚ ਸਭ ਤੋਂ ਅੱਗੇ ਰਹੀਆਂ ਅਤੇ ਗੁਰਮੇਹਰ ਕੌਰ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ। ਦਿੱਲੀ ਯੂਨੀਵਰਸਿਟੀ ਦੇ ਲੇਡੀ ਸ਼੍ਰੀ ਰਾਮ ਕਾਲਜ ਦੀ ਵਿਦਿਆਰਥਣ ਗੁਰਮੇਹਰ ਕੌਰ ਨੇ ਏਬੀਵੀਪੀ ਖਿਲਾਫ ਸੋਸ਼ਲ ਮੀਡੀਆ ਤੇ ਕੈਂਪੇਨ ਚਲਾਇਆ ਸੀ, ਜਿਸ ਦੇ ਬਾਅਦ ਪੰਜਾਬ ਸਮੇਤ ਪੂਰੇ ਦੇਸ਼ 'ਚ ਸੋਸ਼ਲ ਮੀਡੀਆ ਤੋਂ ਲੈ ਕੇ ਸੜਕਾਂ ਤੱਕ ਹੰਗਾਮਾ ਹੋ ਗਿਆ। ਹਾਲਾਂਕਿ ਇਸ ਪੂਰੇ ਵਿਵਾਦ ਤੋਂ ਗੁਰਮੇਹਰ ਕੌਰ ਨੇ ਖੁਦ ਨੂੰ ਵੱਖ ਕਰ ਲਿਆ। ਦਿੱਲੀ ਤੋਂ ਆਪਣੇ ਘਰ ਜਲੰਧਰ ਪਹੁੰਚੀ ਗੁਰਮੇਹਰ ਨੇ ਆਪਣੇ ਆਪ ਨੂੰ ਘਰ 'ਚ ਬੰਦ ਕਰ ਲਿਆ, ਜਿਨ੍ਹਾਂ ਨੂੰ ਪੁਲਿਸ ਸੁਰੱਖਿਆ ਵੀ ਦਿੱਤੀ ਗਈ ਹੈ। ਬਠਿੰਡਾ ਦੇ ਏਅਰਫੋਰਸ ਸਟੇਸ਼ਨ 'ਚ ਇੱਕ ਵਿਦਿਆਰਥਣ ਵੱਲੋਂ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਇਆ ਹੈ। ਖੁਦਕੁਸ਼ੀ ਦਾ ਕਾਰਨ ਇੱਥੋਂ ਦੇ ਸਰਕਾਰੀ ਰਜਿੰਦਰਾ ਕਾਲਜ ਵਿੱਚ ਦਾਖਲਾ ਨਾ ਮਿਲਣਾ ਦੱਸਿਆ ਜਾ ਰਿਹਾ ਹੈ। ਮ੍ਰਿਤਕ ਲੜਕੀ ਪੂਜਾ ਦੇ ਪਿਤਾ ਬਠਿੰਡਾ ਨੇੜੇ ਪੀਸੀਆਣਾ ਏਅਰਫੋਰਸ ਸਟੇਸ਼ਨ ਵਿੱਚ ਬਤੌਰ ਕਾਂਸਟੇਬਲ ਤੈਨਾਤ ਸਨ। ਉੱਨੀ ਸਾਲਾ ਪੂਜਾ ਨੇ ਬਾਰ੍ਹਵੀਂ ਦੀ ਪ੍ਰੀਖਿਆ 'ਚ ਉਣਹੱਤਰ ਫੀਸਦ ਅੰਕ ਹਾਸਲ ਕੀਤੇ ਨੇ, ਜਦਕਿ ਰਜਿੰਦਰਾ ਕਾਲਜ ਵਿੱਚ ਬੀਐਸਸੀ 'ਚ ਦਾਖਲੇ ਲਈ ਸੱਤਰ ਫੀਸਦ ਸ਼ਰਤ ਹੋਣ ਕਾਰਨ ਉਸ ਨੂੰ ਦਾਖਲਾ ਨਹੀਂ ਮਿਲਿਆ, ਜਿਸ ਦੇ ਬਾਅਦ ਉਹ ਪਰੇਸ਼ਾਨ ਚੱਲ ਰਹੀ ਸੀ, ਜਿਸ ਕਾਰਨ ਉਸਨੇ ਚੁੰਨੀ ਨੂੰ ਪੱਖੇ ਨਾਲ ਬੰਨ੍ਹ ਕੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਮ੍ਰਿਤਕਾ ਦੇ ਪਿਤਾ ਕਾਂਸਟੇਬਲ ਨੰਦ ਕਿਸ਼ੋਰ ਦਸ ਮਹੀਨੇ ਪਹਿਲਾਂ ਹੀ ਅਰੁਣਾਚਲ ਪ੍ਰਦੇਸ਼ ਤੋਂ ਟ੍ਰਾਂਸਫਰ ਹੋ ਕੇ ਪੀਸੀਆਣਾ ਆਏ ਸਨ।